ਦੋਸਤੋ, ਪਿਛਲੇ ਦਸ ਦਿਨਾਂ ਤੋਂ ਚਾਰੇ ਪਾਸੇ ਸੋਸ਼ਲ ਮੀਡੀਆ ਤੇ ਸ਼ੰਮੀ ਸਾਗਰ ਦੇ ਇੱਕ ਗੀਤ ਦੀ ਬੜੀ ਚਰਚਾ ਹੋ ਰਹੀ ਹੈ ਤੇ ਇੱਕ ਖਾਸ ਲਾਈਨ ਜਿਸ 'ਚ ਕਹਿੰਦੇ ਨੇ ਕਿ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਉਸ ਲਾਈਨ ਦੇ ਉੱਤੇ ਸਾਰਾ ਪੰਜਾਬ ਹੀ ਵੀਡੀਓ ਬਣਾ ਰਿਹਾ ਹੈ। ਈਵਨ ਕਿ ਨਿਮਰਤ ਖੈਰਾ ਨੇ ਤਾਂ ਸਪੈਸ਼ਲ ਮਰੂਤੀ ਲੈ ਕੇ ਉਹਦੇ ਤੇ ਵੀਡੀਓ ਪਾਈ ਤੇ ਇਸ ਵੀਡੀਓ ਨੂੰ ਤਕਰੀਬਨ ਇੱਕ ਮਿਲੀਅਨ ਪਲੱਸ ਲਾਈਕ ਨੇ, ਆ ਤੁਸੀਂ ਚੈੱਕ ਵੀ ਕਰ ਸਕਦੇ ਹੋ। ਤਾਂ ਚੰਦ ਦਿਨਾਂ ਵਿੱਚ ਸ਼ੰਮੀ ਸਾਗਰ ਦੀ ਇੰਨੀ ਜ਼ਿਆਦਾ ਪਪੂਲੈਰਿਟੀ ਹੋ ਜਾਂਦੀ ਹੈ ਕਿ ਚਾਰੇ ਪਾਸੇ ਸਾਗਰ ਸਾਗਰ ਹੋਣ ਲੱਗ ਪੈਂਦੀ ਹੈ। ਤੇ ਹੁਣ ਦੋਸਤੋ, ਦੋ ਗਾਣਾ ਜੋੜੀ ਖੁਦ ਸਾਹਮਣੇ ਆਈ ਹੈ ਤੇ ਉਹਨਾਂ ਨੇ ਸਰੋਤਿਆਂ ਨੂੰ ਕੀ ਕਿਹਾ, ਆਓ ਤੁਹਾਨੂੰ ਸਾਰੀ ਗੱਲ ਦੱਸਦੇ ਹਾਂ। ਉਹਨਾਂ ਕਿਹਾ ਕਿ ਮੈਂ ਰੱਬ ਵਰਗੇ ਸਰੋਤਿਆਂ ਦਾ ਕੋਟਨ ਕੋਟਨ ਧੰਨਵਾਦ ਕਰਦਾ ਤੇ ਮੈਂ ਹਜ਼ਾਰ ਜਨਮ ਲੈ ਕੇ ਵੀ ਉਹਨਾਂ ਦਾ ਦੇਣ ਨਹੀਂ ਦੇ ਸਕਦਾ ਜਿਨ੍ਹਾਂ ਨੇ ਮੈਨੂੰ ਇੰਨਾ ਜ਼ਿਆਦਾ ਪਿਆਰ ਬਖਸ਼ਿਆ। ਸੋ ਸੋਸ਼ਲ ਮੀਡੀਆ ਦੇ ਜ਼ਮਾਨੇ ਤੇ ਜਿੱਥੇ ਇੱਕ ਵਾਰ ਬੜੇ ਜ਼ਿਆਦਾ ਲੋਕ ਸੰਮੀ ਸਾਗਰ ਨੂੰ ਭੁੱਲ ਚੁੱਕੇ ਸੀ, ਉੱਥੇ ਹੀ ਉਹਨਾਂ ਦੇ ਇੱਕ ਗਾਣੇ ਦੀ ਲਾਈਨ ਵਾਇਰਲ ਹੁੰਦੀ ਏ, ਜਿਸ ਤੋਂ ਬਾਅਦ ਉਹ ਸੋਸ਼ਲ ਮੀਡੀਆ ਤੇ ਵੀ ਵਾਪਸੀ ਕਰ ਲੈਂਦੇ ਨੇ। ਤੇ ਸੰਮੀ ਸਾਗਰ ਇਹ ਵੀ ਕਹਿੰਦੇ ਨੇ ਕਿ ਜਦੋਂ ਤੋਂ ਇਹ ਗਾਣਾ ਵਾਇਰਲ ਹੋਇਆ, ਉਦੋਂ ਤੋਂ ਸਾਨੂੰ ਹਜ਼ਾਰਾਂ ਕਾਲਸ ਆ ਰਹੀਆਂ ਨੇ, ਲਾਈਵ ਸ਼ੋਅ ਦੇ ਵੀ ਬੜੇ ਸੱਦੇ ਆ ਰਹੇ ਨੇ ਤੇ ਸਾਨੂੰ ਪਸੰਦ ਕਰਨ ਵਾਲੇ ਲੋਕਾਂ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ ਤੇ ਹਜ਼ਾਰਾਂ ਜਨਮ ਲੈ ਕੇ ਵੀ ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ। ਬਾਕੀ ਤੁਸੀਂ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਸਾਗਰ ਦੇ ਗਾਣੇ ਕਿਵੇਂ ਲੱਗਦੇ ਸੀ, ਕਮੈਂਟ ਕਰਿਓ ਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ।